ਸੰਤ ਕਿਸੇ ਵੀ ਸੀਮਾ ਨੂੰ ਨਹੀਂ ਮੰਨਦਾ, ਨਾ ਜ਼ਮੀਨ ਦੀ ਸੀਮਾ, ਨਾ ਮਜ਼ਹਬ ਦੀ ਸੀਮਾ, ਨਾ ਕੌਮ ਦੀ ਸੀਮਾ, ਨਾ ਜ਼ਾਤ ਪਾਤ ਦੀ ਸੀਮਾ, ਨਾ ਭਾਸ਼ਾ ਦੀ ਸੀਮਾ। ਜੋ ਸੀਮਾਵਾਂ ਨੂੰ ਮੰਨਦੇ ਨੇ, ਅਜੇ ਸੰਸਾਰੀ ਨੇ, ਸਮਾਜਿਕ ਨੇ, ਰਾਜਨੀਤਿਕ ਨੇ, ਸੰਤ ਨਹੀਂ। ਮੈਂ ਕਿ ਇਸ ਵਾਸਤੇ ਇਹ ਉਪਾਧੀ ਮੈਨੂੰ ਕਬੂਲ ਨਹੀਂ। ਪ੍ਰਥਮ ਮੈਂ ਸੰਤ ਨਹੀਂ, ਦੂਸਰਾ ਸੰਤ ਰਾਸ਼ਟਰੀਆ ਨਹੀਂ। ਸੂਰਜ ਰਾਸ਼ਟਰੀਆ ਨਹੀਂ। ਸੂਰਜ ਨੂੰ ਹਿੰਦੁਸਤਾਨੀ ਆਖੋਗੇ, ਜਿਸ ਸੰਤ ਨੂੰ ਹਿੰਦੁਸਤਾਨੀ ਕਹਿ ਦੋ ਤਾਂ ਮੈਂ ਇੱਥੇ ਸਟੇਜ ਤੇ ਹੀ ਕਹਿ ਦਿਆਂ ਉਹ ਸੰਤ ਹੈ ਹੀ ਨਹੀਂ। ਸੰਤ ਤੇ ਸਾਂਝਾ ਹੁੰਦਾ, ਪਰਮਾਤਮਾ ਸਾਂਝਾ ਹੈ, ਸੰਤ ਵੀ ਸਾਂਝਾ। ਮਹਾਰਾਜ ਇੱਥੇ ਕਹਿੰਦੇ ਨੇ ਸਾਡਾ ਹੁਣ ਕੋਈ ਦੁਸ਼ਮਣ ਨਹੀਂ, ਸਾਡਾ ਹੁਣ ਕਿਸੇ ਨਾਲ ਭੇਦਭਾਵ, ਸਭ ਆਪਣੇ ਨੇ, ਸਭ ਆਪਣੇ ਨੇ। ਕਹਿੰਦੇ ਨੇ ਸਾਰਿਆਂ ਨੂੰ ਆਪਣੇ ਬਣਾਏ ਬਿਨਾਂ ਮਨੁੱਖ ਦੀ ਸ਼ੁਭ ਦ੍ਰਿਸ਼ਟ ਸਾਰਿਆਂ ਦੇ ਪ੍ਰਤੀ ਨਹੀਂ ਹੋ ਸਕਦੀ। ਆਪਣਿਆਂ ਪ੍ਰਤੀ ਸ਼ੁਭ ਦ੍ਰਿਸ਼ਟ ਹੋਵੇਗੀ, ਓਪਰਿਆਂ ਦੇ ਪ੍ਰਤੀ ਦੋਖ ਦ੍ਰਿਸ਼ਟ ਹੋਵੇਗੀ। ਸਾਰਿਆਂ ਨੂੰ ਆਪਣਾ ਕਿਵੇਂ ਬਣਾਈਏ? ਹਿੰਦੂ ਨੇ, ਮੁਸਲਿਮ ਨੇ, ਸਿੱਖ ਨੇ, ਈਸਾਈ ਨੇ, ਯਹੂਦੀ ਨੇ, ਪਾਰਸੀ ਨੇ, ਜੈਨੀ ਨੇ, ਬੋਧੀ ਨੇ, ਹਿੰਦੁਸਤਾਨੀ ਨੇ, ਚੀਨੀ ਨੇ, ਜਾਪਾਨੀ ਨੇ, ਅਮਰੀਕਨ ਨੇ, ਇੰਨੀ ਦੁਨੀਆ ਸਾਰਿਆਂ ਨੂੰ ਕਿਵੇਂ ਅਪਣਾਈਏ, ਬਣਾਈਏ, ਆਪਣਾ ਕਿਵੇਂ ਬਣਾਈਏ? ਗੁਰਮਤਿ ਨੇ ਸਾਨੂੰ ਢੰਗ ਦੱਸਿਆ, ਬਣਾਇਆ ਜਾ ਸਕਦਾ। ਕਿਸ ਤਰ੍ਹਾਂ? ਇੱਕ ਸੱਜਣ ਸਭ ਸੱਜਣਾ, ਇੱਕ ਵੈਰੀ ਸਭ ਬਾ। ਇੱਕ ਨੂੰ ਸੱਜਣ ਬਣਾ ਲਓ, ਸਾਰੇ ਹੀ ਸੱਜਣ, ਤੇ ਸਾਰੇ ਉਸ ਦੇ ਵਿੱਚ। ਸਾਗਰ ਨੂੰ ਸੱਜਣ ਬਣਾ ਲਓ, ਲਹਿਰਾਂ ਆਪੇ ਹੀ ਸੱਜਣ। ਸੂਰਜ ਨੂੰ ਸੱਜਣ ਬਣਾ ਲਓ, ਕਿਰਨਾਂ ਆਪੇ ਹੀ ਸੱਜਣ। ਨਿਰੰਕਾਰ ਨੂੰ ਸੱਜਣ ਬਣਾ ਲਓ, ਸਾਰਾ ਸੰਸਾਰ ਆਪੇ ਹੀ ਸੱਜਣ। ਸਭ ਉਸੇ ਦਾ ਰੂਪ ਦਿਖਾਈ ਦੇਗਾ। ਜੋ ਦੀਸੈ ਸੋ ਤੇਰਾ ਰੂਪ, ਗੁਣ ਨਿਧਾਨ ਗੋਬਿੰਦ ਅਨੂਪ। ਬੜੇ ਬੜੇ ਸੰਤ ਵੇਖ ਦੇ ਚ ਰਹਿਣ ਵਾਲੇ ਕੱਪੜਿਆਂ ਪਾਏ ਹੋਏ, ਜਦ ਉਹ ਵੀ ਕਹਿੰਦੇ ਨੇ ਇਹ ਰਾਸ਼ਟਰੀਆ ਸੰਤ ਨੇ, ਕਈਆਂ ਨੂੰ ਇਸ ਤਰ੍ਹਾਂ ਦੇ ਲਕਬ ਦਿੱਤੇ ਗਏ ਨੇ। ਮੈਨੂੰ ਹੈਰਾਨਗੀ ਆਉਂਦੀ ਏ, ਸੰਤ ਵੀ ਇਹ ਗੱਲ ਨਹੀਂ ਸਮਝ ਸਕੇ। ਰਾਸ਼ਟਰੀਆ ਸੰਤ, ਸੰਤ ਰਾਸ਼ਟਰੀਆ ਨਹੀਂ ਆਉਂਦਾ, ਸਾਰਾ ਸੰਸਾਰ ਉਸ ਦਾ ਰਾਸ਼ਟਰ, ਸਾਰੀ ਦੁਨੀਆ ਉਸ ਦੀ ਰਾਸ਼ਟਰ ਹੁੰਦੀ ਹੈ। ਜਿਸ ਦਿਨ ਕਿਧਰੇ ਰਾਜਨੀਤੀ ਸੰਤਾਂ ਕੋਲ ਆਈ, ਅੱਜ ਤੱਕ ਤੇ ਆਈ ਕੋਈ ਨਹੀਂ, ਭਾਵੇਂ ਮੰਗ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਕੀਤੀ ਸੀ, ਅਕਾਲ ਪੁਰਖ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ। ਖਾਲਿਸ ਪਵਿੱਤਰ ਸ਼ੁੱਧ ਖਾਲਸੇ ਦੇ ਅਰਥ ਗੁਰੂ ਗ੍ਰੰਥ ਸਾਹਿਬ ਨੇ ਕਰ ਦਿੱਤੇ ਨੇ। ਕਹੋ ਕਬੀਰ ਜਨ ਭਏ ਖਾਲਸੇ ਪ੍ਰੇਮ ਭਗਤ ਜੈ ਜਾਣ। ਜਿਹਦਾ ਹਿਰਦਾ ਪ੍ਰੇਮਾ ਭਗਤੀ ਨਾਲ ਭਰਿਆ ਹੋਇਆ ਹੈ ਖਾਲਸਾ, ਇਹ ਰਾਜ ਸਤਾ ਉਹਨਾਂ ਦੇ ਹੱਥ 'ਚ ਦੇ ਤਾਂ ਕਿ ਕੋਈ ਆਕੀ ਨਾ ਹੋਵੇ, ਬਾਗੀ ਨਾ ਹੋਵੇ, ਕਿਸੇ ਨਾਲ ਜੋ ਹੈ ਵਿਤਕਰਾ ਨਾ ਹੋਵੇ, ਭੇਦਭਾਵ।